ਰਾਮ ਮੰਦਿਰ ਦਾ ਨਿਰਮਾਣ ਪੂਰਾ ਹੋ ਚੁੱਕਾ ਹੈ। ਉਹਨਾਂ ਦੇ ਉਦਘਾਟਨ ਵਾਸਤੇ ਸੰਗਰੂਰ ਸ਼ਹਿਰ ਦੇ ਵਿੱਚੋਂ ਇੱਕ ਸ਼ਖਸ ਨੂੰ ਸਪੈਸ਼ਲ ਕਾਰਡ ਦੇ ਕੇ ਬੁਲਾਇਆ ਗਿਆ ਹੈ, ਜਦ ਕਿ ਉੱਥੇ ਉਸ ਕਾਰਡ ਤੋਂ ਬਿਨਾਂ ਐਂਟਰੀ ਨਹੀਂ ਹੋ ਸਕਦੀ। ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਡਾਕਟਰ ਦੇਵ ਸਿੰਘ ਅਦਵੈਤੀ ਜੀ, ਭਾਰਤੀ ਵਾਲਮੀਕ ਧਰਮ ਸਮਾਜ ਦਾ ਮੈਂ ਧਰਮ ਗੁਰੂ ਹਾਂ।
ਸਰ, ਆਪਣੇ ਨਾਮ ਦਾ ਆਪਣਾ ਬੜਾ ਅਦਭੁਤ ਨਾਮ ਆਪਣਾ, ਇਹਦਾ ਮਤਲਬ ਸਮਝਾਓਗੇ ਸਾਡੇ ਦਰਸ਼ਕਾਂ ਨੂੰ ਵੀ?
ਅਦਵੈਤੀ ਦਾ ਅਰਥ ਹੈ ਵੀ ਪੂਰੀ ਸ੍ਰਿਸ਼ਟੀ ਇੱਕ ਹੈ, ਦੋ ਹੈ ਨਹੀਂ, ਸਾਰੇ ਹੀ ਆਪਣੇ ਹੈ। ਇਹੀ ਨਾਰਾ ਮੋਦੀ ਜੀ ਨੇ ਦਿੱਤਾ ਹੈ, ਸਬਕਾ ਸਾਥ, ਸਬਕਾ ਵਿਸ਼ਵਾਸ, ਸਬਕਾ ਵਿਕਾਸ। ਇਹ ਅਦਵੈਤੀ ਹੀ ਹੈ।
ਕਿਸ ਤਰ੍ਹਾਂ ਦਾ ਕਾਰਡ ਆਇਆ ਤੁਹਾਨੂੰ ਤੇ ਕਿੰਨੇ ਬੰਦੇ ਨਾਲ ਜਾ ਸਕਦੇ ਹੋ?
ਇਹ ਕਾਰਡ ਆਇਆ ਜੀ ਮੈਨੂੰ, ਜਿਹਦੇ ਵਿੱਚ ਮੇਰੀ ਇਕੱਲੇ ਦੀ ਐਂਟਰੀ ਹੈ, ਦੂਜਾ ਵਿਅਕਤੀ ਮੇਰੇ ਨਾਲ ਕੋਈ ਅੰਦਰ ਜਾ ਨਹੀਂ ਸਕਦਾ। ਵੈਸੇ ਦੋ ਚੇਲੇ ਤੇ ਇੱਕ ਡਰਾਈਵਰ ਮੇਰਾ ਨਾਲ ਜਾਏਗਾ। ਉਹ ਕਹਿੰਦੇ ਵੀ ਅਸੀਂ ਤਾਂ ਗੁਰੂ ਜੀ ਨਾਲ ਜਾਣਾ, ਚਾਹੇ ਸਾਨੂੰ ਬਾਹਰ ਸੜਕ 'ਤੇ ਕਿਉਂ ਨਾ ਸੌਣਾ ਪਵੇ। ਇੱਦਾਂ ਦੀ ਵਿਵਸਥਾ ਹੈ। ਇਹ ਮੈਨੂੰ ਕਾਰਡ ਮਿਲਣ ਤੋਂ ਬਾਅਦ ਇਹ ਸੰਕਲਪ ਪੱਤਰ ਵੀ ਨਾਲ ਆਇਆ, ਜਿਹੜੇ ਉਸ ਮਹਾਂਪੁਰਸ਼ਾਂ ਦੇ ਚਿੱਤਰ ਲੱਗੇ ਹੋਏ ਹੈ ਜਿਨ੍ਹਾਂ ਨੇ ਸ਼੍ਰੀ ਰਾਮ ਮੰਦਰ ਲਈ ਕੁਰਬਾਨੀਆਂ ਦਿੱਤੀਆਂ। ਉਸ ਤੋਂ ਬਾਅਦ ਮੈਨੂੰ ਇਹ ਪਾਸ ਬਣ ਕੇ ਆਇਆ, ਜਿਹੜਾ ਮੇਰੀ ਗੱਡੀ ਦਾ ਪਾਸ ਹੈ। ਇਹ ਪਾਸ ਦੇ ਦੁਆਰਾ ਮੈਨੂੰ ਅਯੋਧਿਆ ਦੇ ਵਿੱਚ ਐਂਟਰੀ ਹੈ। ਔਰ ਮੈਨੂੰ ਲਗਭਗ ਦੂਏ ਤੀਏ ਦਿਨ ਉੱਥੋਂ ਫੋਨ ਆ ਰਹੇ ਹੈ ਅਯੋਧਿਆ ਤੋਂ, ਜਾਣਕਾਰੀ ਮੰਗਦੇ ਵੀ ਕਾਹ 'ਚ ਆ ਰਹੇ ਹੈ, ਕਿਵੇਂ ਆ ਰਹੇ ਹੈ। ਮੈਨੂੰ ਪ੍ਰਦੀਪ ਸ਼ਰਮਾ ਜੀ ਚੰਡੀਗੜ੍ਹ ਵਾਲੇ ਹਵਾਈ ਜਹਾਜ਼ ਵੀ ਕਹਿੰਦੇ ਸੀ ਅਸੀਂ ਤੁਹਾਨੂੰ ਟਿਕਟਾਂ ਭੇਜ ਦਿੰਦੇ ਹਾਂ, ਉਹ ਚਲੇ ਜਾਓ। ਮੈਂ ਉਹਨਾਂ ਨੂੰ ਇਨਕਾਰ ਕਰਤਾ, ਮੈਂ ਕਿਹਾ ਮੈਂ ਤਾਂ ਆਪਣੀ ਗੱਡੀ 'ਚ ਹੀ ਜਾਵਾਂਗਾ ਭਗਤਾ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਭਗਵਾਨ ਵਾਲਮੀਕੀ ਜੀ ਨੇ ਲਿਖਿਆ ਹੈ, ਕੂੰਜਤ ਰਾਮ ਰਮੇਤੀ ਮਧੁਰ ਮਧੁਰ ਅਕਸ਼ਰਮ, ਕੂੰਜਤ ਰਾਮ ਰਮੇਤੀ ਮਧੁਰ ਮਧੁਰ ਅਕਸ਼ਰਮ। ਭਗਵਾਨ ਵਾਲਮੀਕੀ ਜੀ ਨੇ ਰਾਮ ਚੰਦਰ ਜੀ ਦੀ ਰਮਾਇਣ ਲਿਖੀ। ਉਹ ਇੱਦਾਂ ਦੀ ਹੈ ਜਿਸ ਤਰ੍ਹਾਂ ਕੋਇਲ ਬੋਲਦੀ ਹੈ, ਰੱਟ ਲਗਾਉਂਦੀ ਹੈ, ਇਸ ਤਰ੍ਹਾਂ ਭਗਵਾਨ ਵਾਲਮੀਕੀ ਨੇ ਪੂਰੀ ਰਮਾਇਣ ਰੱਟ ਲਾ ਕੇ 24,000 ਸ਼ਲੋਕਾਂ ਦੇ ਵਿੱਚ ਰਾਮਚਰਿਤਰ ਦਾ ਨਿਰਮਾਣ ਕੀਤਾ। 24,000 ਸ਼ਲੋਕਾਂ ਦੇ ਵਿੱਚ ਹੀ ਕਿਉਂ ਕੀਤਾ? ਕਿਉਂਕਿ ਗਾਇਤਰੀ ਦੇ 24 ਅਕਸ਼ਰ ਹੈ, ਉਹਨਾਂ ਦੇ ਇੱਕ ਇੱਕ ਅਕਸ਼ਰ ਤੋਂ ਲੈ ਕੇ ਇੱਕ 10-10 ਹਜ਼ਾਰ, ਹਜ਼ਾਰ ਹਜ਼ਾਰ ਸ਼ਲੋਕ ਲਿਖਿਆ ਅਤੇ 24,000 ਸ਼ਲੋਕ ਉਹਨਾਂ ਨੇ ਪੂਰੇ ਕੀਤੇ 24 ਅਕਸ਼ਰਾਂ ਦੇ ਨਾਲ।
ਇਹ 24 ਅਕਸ਼ਰਾਂ ਦੇ ਸ਼ਲੋਕਾਂ ਤੋਂ ਇਲਾਵਾ ਉਹਨਾਂ ਦਾ ਜਿਹੜਾ ਸਭ ਤੋਂ ਪਹਿਲਾ ਸ਼ਲੋਕ ਸੀ ਰਮਾਇਣ ਦਾ, ਉਹ ਸੀ ਮਾਂ ਨਿਸ਼ਾਦ ਪ੍ਰਤਿਸ਼ਠਾ ਤਮ ਸਰਸਵਤੀ ਸਮਾ ਯਤ ਕਰੌਂਚ ਮਿਤਨੋ ਦੇਖਮ ਬਤੀ ਕਾਮ ਹੋਈ ਤੁਮ। ਇੱਕ ਬੰਦਾ ਬੈਲਜੀਅਮ ਤੋਂ ਚੱਲਿਆ, ਉਸਦਾ ਨਾਮ ਸੀ ਫਾਦਰ ਕਾਮਲ ਬੁਲਕੇ। ਉਹ ਆਇਆ ਭਾਰਤ ਦੇ ਵਿੱਚ ਈਸਾਈ ਮਿਸ਼ਨ ਨੂੰ ਲੈ ਕੇ, ਈਸਾਈ ਧਰਮ ਦਾ ਪ੍ਰਚਾਰ ਕਰਨ ਵਾਸਤੇ। ਕਾਸ਼ੀ ਵਿੱਚ ਦੇ ਵਿਸ਼ਵ ਵਿਦਿਆਲਿਆ ਦੇ ਵਿੱਚ ਉਹਨਾਂ ਨੇ ਇਹ ਸ਼ਲੋਕ ਪੜ੍ਹਿਆ। ਦੀਵਾਰ ਦੇ ਉੱਤੇ ਇੱਕ ਸਮਾਰਕ ਦੇ ਉੱਤੇ ਲਿਖਿਆ ਹੋਇਆ ਸੀ, ਜਿਹਨੇ ਪਹਿਲਾਂ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ ਸੀ ਰਮਾਇਣ ਦਾ, ਉਹ ਸਮਾਰਕ 'ਤੇ ਲਿਖਿਆ ਹੋਇਆ ਸੀ ਮਾਂ ਨਿਸ਼ਾਦ ਪ੍ਰਤਿਸ਼ਠਾ ਤਮ ਸਰਸਵਤੀ ਸਮਾ ਯਤ ਕਰੌਂਚ ਮਿਤਨੋ ਦੇਖਮ ਬਤੀ ਕਾਮ ਹੋਈ ਤੁਮ। ਉਹਨੇ ਅਰਥ ਪੁੱਛਿਆ, ਪ੍ਰੋਫੈਸਰ ਸਾਹਿਬ ਮੈਨੂੰ ਅਰਥ ਦੱਸੋ। ਉਹਨੇ ਕਿਹਾ ਵੀ ਇੱਕ ਪੰਛੀ ਨੂੰ ਦੇਖ ਕੇ ਵਾਲਮੀਕੀ ਇੰਨੇ ਵਿਆਕੁਲ ਹੋ ਗਏ, ਉਹਨਾਂ ਦੇ ਮੁਖ ਤੋਂ ਇਹ ਸ਼ਲੋਕ ਨਿਕਲਿਆ। ਕਹਿੰਦਾ ਇਹ ਤਾਂ ਈਸਾਈਆਂ ਦੇ ਵਿੱਚ ਨਹੀਂ ਸੀ, ਇੰਨੀ ਕਰੁਣਾ, ਮੈਂ ਰਮਾਇਣ ਪੜ੍ਹਨਾ ਚਾਹਣਾ। ਉਹਨੇ ਰਮਾਇਣ ਇਸ਼ੂ ਕਰਾਈ, ਘਰ ਲੈ ਗਿਆ। 15 ਦਿਨਾਂ ਬਾਅਦ ਰਮਾਇਣ ਵਾਪਸ ਦੇ ਗਿਆ। ਪ੍ਰੋਫੈਸਰ ਸਾਹਿਬ ਕਹਿੰਦੇ 15 ਦਿਨ ਤਾਂ ਪੜ੍ਹੀ ਨਹੀਂ ਜਾ ਸਕਦੀ, ਤੈਨੇ ਕਿਵੇਂ ਪੜ੍ਹ ਲਈ? ਫਾਦਰ ਸਾਹਿਬ ਤੁਸੀਂ ਕਿਸ ਤਰ੍ਹਾਂ ਪੜ੍ਹ ਲਈ ਰਮਾਇਣ? ਤਾਂ ਫਾਦਰ ਸਾਹਿਬ ਨੇ ਕਿਹਾ ਕਿ ਰਮਾਇਣ ਮੈਨੇ ਪੜ੍ਹੀ ਨਹੀਂ। ਕਿਉਂ ਨਹੀਂ ਪੜ੍ਹੀ? ਕਿਉਂਕਿ ਸੰਸਕ੍ਰਿਤ ਦੇ ਅਕਸ਼ਰ ਹੁੰਦੇ 52 ਔਰ ਅੰਗਰੇਜ਼ੀ ਦੇ ਅਕਸ਼ਰ 26, ਇਹਦੇ ਵਿੱਚ ਤਾਂ ਅਰਥ ਹੀ ਅੱਧਾ ਹੈ, ਕੀ ਪੜ੍ਹਾਂ ਕੀ ਨਾ ਪੜ੍ਹਾਂ। ਪ੍ਰੋਫੈਸਰ ਫਾਦਰ ਕਾਮਲ ਬੁਲਕੇ ਨੇ ਭਾਰਤ ਦੇ ਵਿੱਚ ਹਿੰਦੀ ਸਿੱਖੀ, ਸੰਸਕ੍ਰਿਤ ਸਿੱਖੀ। ਸਿੱਖਣ ਤੋਂ ਬਾਅਦ ਉਹਨਾਂ ਨੇ ਆਪਣੀ ਥੀਸਸ ਲਿਖਿਆ, ਰਾਮ ਕਥਾ ਕੀ ਉਤਪਤੀ ਔਰ ਵਿਕਾਸ। ਉਹਦੇ ਪਹਿਲੇ ਪੰਨੇ 'ਤੇ ਲਿਖਦੇ ਹੈ, ਤਮਮ ਵਸਤੂ ਵਾਲਮੀਕੀ ਤਮਮੀ ਸਮਰਪਤੇ। ਜਦ ਕਿ ਈਸਾਈ ਧਰਮ ਦੇ ਵਿੱਚ ਦੂਸਰੇ ਨੂੰ ਕਿਸੇ ਵਿਅਕਤੀ ਦੇ ਪ੍ਰਤੀ ਨਤਮਸਤਕ ਹੋਣ ਲਈ ਇਜਾਜ਼ਤ ਨਹੀਂ ਦਿੰਦਾ। ਜਦ ਤੱਕ ਭਾਰਤ ਦੇ ਵਿੱਚ ਰਹੇ, ਰਮਾਇਣ ਦਾ ਪ੍ਰਚਾਰ ਕਰਦੇ ਰਹੇ ਔਰ ਰਮਾਇਣ ਦੇ ਪ੍ਰਚਾਰ ਕਰਦੇ ਕਰਦੇ ਹੀ ਉਹਨਾਂ ਨੇ ਆਪਣਾ ਮ੍ਰਿਤੂ ਨੂੰ ਪ੍ਰਾਪਤ ਹੋਏ। ਮੈਂ ਇਸ 'ਤੇ ਇੱਕ ਸਿੱਖਿਆ ਮਿਲਦੀ ਹੈ ਭਾਰਤੀ ਸਮਾਜ ਨੂੰ, ਕਿਉਂ ਨਹੀਂ ਉਹ ਵਾਲਮੀਕੀ ਰਮਾਇਣ ਦਾ ਪਾਠ ਘਰ ਘਰ ਦੇ ਵਿੱਚ ਕਰਦੇ? ਅਗਰ ਉਹ ਕਰਨ ਲੱਗ ਜਾਣ ਤਾਂ ਧਰਤੀ ਦੇ ਉੱਤੋਂ ਈਸਾਈ ਧਰਮ ਦਾ ਖਾਤਮਾ ਹੋ ਜਾਏਗਾ, ਭਾਰਤ ਦੇ ਵਿੱਚੋਂ ਦੂਰ ਚਲੇ ਜਾਏਗਾ, ਸਾਰੇ ਦੇ ਸਾਰੇ ਈਸਾਈ ਵੀ ਭਾਰਤੀ ਧਰਮ ਰਮਾਇਣ ਨੂੰ ਮੰਨਣ ਲੱਗ ਜਾਣਗੇ। ਮੈਂ ਤੁਹਾਨੂੰ ਇੱਕ ਹੋਰ ਮਿਸਾਲ ਦੇਣ ਲੱਗਿਆ। ਕੰਬੋਡੀਆ ਦੇ ਅੰਦਰ ਜਦੋਂ ਕੋਰਟ ਦੇ ਵਿੱਚ ਕਸਮ ਖਾਈ ਜਾਂਦੀ ਹੈ, ਉੱਥੇ ਰਮਾਇਣ ਦੀ ਕਸਮ ਖਾਈ ਜਾਂਦੀ ਹੈ, ਰਮਾਇਣ 'ਤੇ ਹੱਥ ਧਰ ਕੇ ਕਸਮ ਖਾਈ ਜਾਂਦੀ ਹੈ। ਇੰਡੋਨੇਸ਼ੀਆ ਦੇ ਵਿੱਚ ਜਦੋਂ ਵੀ ਬੱਚੇ ਦਾ ਸੰਸਕਾਰ ਕਰਦੇ ਹੈ, ਉੱਥੇ ਲਵ ਕੁਸ਼ ਦੀ ਕਥਾ ਸੁਣਾਈ ਜਾਂਦੀ ਹੈ। ਜਦ ਇੱਕ ਮੁਸਲਮਾਨ ਈਸਾਈ ਵਾਲਮੀਕੀ ਰਮਾਇਣ ਤੋਂ ਇੰਨਾ ਪ੍ਰਭਾਵਿਤ ਹੁੰਦਾ ਹੈ, ਤਾਂ ਹਿੰਦੂ ਸਮਾਜ ਕਿਉਂ ਰਮਾਇਣ ਤੋਂ ਦੂਰ ਹੁੰਦਾ ਜਾ ਰਿਹਾ ਹੈ? ਕਿਉਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਪੜ੍ਹਾਈ ਜਾਂਦਾ ਹੈ? ਉਹ ਕਮ ਤੋਂ ਕਮ ਘਰ ਦੇ ਵਿੱਚ ਹਰ ਇੱਕ ਹਿੰਦੂ ਨੂੰ ਸੰਸਕ੍ਰਿਤ ਪੜ੍ਹਾਉਣੀ ਚਾਹੀਦੀ ਹੈ ਔਰ ਦੇਸ਼ ਦੀ ਤਰੱਕੀ ਲਈ, ਦੇਸ਼ ਦੇ ਅਖੰਡ ਭਾਰਤ ਦੇ ਬਣਾਉਣ ਲਈ ਇਹ ਸਭ ਤੋਂ ਵੱਡਾ ਇੱਕ ਯੋਗਦਾਨ ਹੋਏਗਾ ਅਗਰ ਭਾਰਤ ਦਾ ਹਰ ਵਿਅਕਤੀ ਘੱਟ ਤੋਂ ਘੱਟ ਇੱਕ ਬੱਚੇ ਨੂੰ ਸੰਸਕ੍ਰਿਤ ਪੜ੍ਹਾਵੇ।
ਸਰ, ਕਿਹੜੇ ਕਿਹੜੇ ਗ੍ਰੰਥ ਦੀਆਂ ਕਿਤਾਬਾਂ ਨੇ ਉਹ ਆਪਣੇ ਘਰ ਪਈਆਂ ਨੇ?
ਮੇਰੇ ਘਰ 4 ਵੇਦ, 18 ਪੁਰਾਣ, 6 ਸ਼ਾਸਤਰ, 108 ਉਪਨਿਸ਼ਦ, ਇੱਦਾਂ ਦੇ ਗ੍ਰੰਥ ਨਹੀਂ ਹੈ ਜਿਹੜੇ ਬਾਜ਼ਾਰ 'ਚੋਂ ਆਮ ਮਿਲ ਜਾਂਦੇ ਹੈ। ਮੇਰੇ ਪਾਸ ਜਿਹੜੇ ਗ੍ਰੰਥ ਹੈ ਮੂਲ ਸੰਸਕ੍ਰਿਤ ਦੇ ਵਿੱਚ ਹੈ ਸਾਰੇ। ਮਹਾਭਾਰਤ ਵੀ ਮੇਰੇ ਪਾਸ 15 ਵੋਲੀਅਮ ਦੇ ਵਿੱਚ ਹੈ, ਰਮਾਇਣ ਵੀ ਮੇਰੇ ਪਾਸ 7 ਵੋਲੀਅਮ ਦੇ ਵਿੱਚ ਹੈ।
ਕਿਸ ਤਰ੍ਹਾਂ ਦਾ ਘਰੇ ਮਾਹੌਲ ਰਿਹਾ ਜਦੋਂ ਘਰੇ ਇਹ ਤੁਹਾਨੂੰ ਸੱਦਾ ਪੱਤਰ ਆਇਆ ਕਿ ਰਾਮ ਮੰਦਿਰ ਦੀ ਪਵਿੱਤਰ ਧਰਤੀ 'ਤੇ ਤੁਹਾਨੂੰ ਇਕੱਲਿਆਂ ਨੂੰ ਸੰਗਰੂਰ ਤੋਂ ਬੁਲਾਇਆ ਗਿਆ?
ਮੇਰੇ ਘਰ ਮੇਰੇ ਜਿਹੜੇ ਬੱਚੇ ਹੈ, ਉਹਨਾਂ ਨੂੰ ਇੰਨਾ ਆਨੰਦ ਆਇਆ ਕਿ ਸਾਡੇ ਪਿਤਾ ਜੀ ਜਾ ਰਹੇ ਹੈ ਉੱਥੇ ਔਰ ਸੰਗਰੂਰ ਜ਼ਿਲ੍ਹੇ 'ਚੋਂ ਇਕੱਲੇ ਜਾ ਰਹੇ ਹੈ। ਉਹਨਾਂ ਦੇ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ ਇਸ ਕਾਰਡ ਨੂੰ ਦੇਖਣ ਤੋਂ ਬਾਅਦ। ਮੇਰੇ ਬੱਚਿਆਂ ਦਾ ਮੇਰੇ ਨਾਲ ਪੂਰਨਤਾ ਸਹਿਯੋਗ ਚੱਲ ਰਿਹਾ ਔਰ ਮੇਰੇ ਨਾਲ ਹੈ ਔਰ ਖੁਸ਼ੀ ਦੀ ਇਹਨਾਂ ਵਿੱਚ ਕੋਈ ਸੀਮਾ ਨਹੀਂ ਹੈ। ਬੱਚੇ ਦਾ ਬੱਚੇ, ਮੇਰੇ ਪੋਤਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ। ਉਹ ਵੀ ਕਹਿੰਦੇ ਹੈ ਵੀ ਸਾਡੇ ਵਾਸਤੇ ਪ੍ਰਸ਼ਾਦ ਲੈ ਕੇ ਆਈ, ਮੈਂ ਪ੍ਰਸ਼ਾਦ ਲੈ ਕੇ ਆਊਂਗਾ ਭਈਆ।
ਸਰ, ਸੁਣਿਆ ਗਿਆ ਤੁਹਾਡੇ ਸੁਝਾਅ ਦੇਣ 'ਤੇ ਕਿਸੇ ਜਗ੍ਹਾ ਦਾ ਨਾਮ ਵੀ ਰੱਖਿਆ ਗਿਆ।
ਹਾਂ, ਮੈਂ ਮੋਹਨ ਭਾਗਵਤ ਜੀ ਨੂੰ ਸੁਝਾਅ ਦਿੱਤੇ ਸੀ, ਮੀਟਿੰਗ ਹੋਈ ਸੀ ਮੇਰੀ ਉਹਨਾਂ ਨਾਲ। ਇੱਕ ਤਾਂ ਮੈंने ਸੁਝਾਅ ਤਾਂ ਕਈ ਸੀ, ਉਹਨਾਂ ਵਿੱਚੋਂ ਦੋ ਸੁਝਾਅ ਮੇਰੇ ਪੂਰੇ ਹੋ ਗਏ। ਇੱਕ ਤਾਂ ਉਹਨਾਂ ਨੇ ਯੂਨੀਵਰਸਿਟੀ ਮਹਰਸ਼ੀ ਵਾਲਮੀਕੀ ਸੰਸਕ੍ਰਿਤ ਯੂਨੀਵਰਸਿਟੀ ਮੁੰਦੜੀ ਕੈਥਲ ਦੇ ਵਿੱਚ ਬਣਵਾ ਦਿੱਤੀ। ਦੂਜਾ ਮੇਰਾ ਇੱਕ ਸੁਝਾਅ ਸੀ ਵੀ ਕਿਸੇ ਵੀ ਏਅਰਪੋਰਟ ਦਾ ਨਾਮ ਮਹਰਸ਼ੀ ਭਗਵਾਨ ਵਾਲਮੀਕੀ ਦੇ ਨਾਂ 'ਤੇ ਰੱਖਿਆ ਜਾਵੇ, ਉਹ ਅਯੁੱਧਿਆ ਦੇ ਵਿੱਚ ਰੱਖਿਆ ਗਿਆ, ਜਿਹਦੇ ਲਈ ਮੈਂ ਮੋਹਨ ਭਾਗਵਤ ਜੀ ਦਾ, ਆਪਣਾ ਅਦਿੱਤਿਆਨਾਥ ਜੋਗੀ ਦਾ, ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਮੈਂ ਤਾਂ ਇਹ ਕਹਿੰਦਾ, ਮੋਦੀ ਜੀ, ਜਦ ਤੱਕ ਸੰਸਾਰ ਰਹੇਗਾ ਤੁਹਾਡੇ ਕੀਤੇ ਹੋਏ ਕੰਮਾਂ ਨੂੰ ਦੁਨੀਆ ਭੁਲਾ ਨਹੀਂ ਸਕਦੀ।
ਜੀ, ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਦੱਸ ਰਹੇ ਨੇ ਕਿ ਖੁਸ਼ੀ ਦਾ ਮਾਹੌਲ ਹੈ, ਬੱਚੇ ਕਹਿ ਰਹੇ ਨੇ ਕਿ ਸਾਡੇ ਵਾਸਤੇ ਪ੍ਰਸ਼ਾਦ ਲੈ ਕੇ ਆਇਓ। ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਬੰਦੇ ਹੋਰ ਨਾਲ ਜਾਣਗੇ, ਲੇਕਿਨ ਉੱਥੇ ਦਰਸ਼ਨਾਂ ਵਾਸਤੇ ਇਹਨਾਂ ਨੂੰ ਇਕੱਲਿਆਂ ਨੂੰ ਹੀ ਜਾਣ ਦੀ ਜੋ ਹੈ ਆਗਿਆ ਹੋਵੇਗੀ। ਸੰਗਰੂਰ ਤੋਂ ਇਹ ਇਕੱਲੇ ਹੀ ਨੇ ਜਿਨ੍ਹਾਂ ਨੂੰ ਇਹ ਕਾਰਡ ਆਇਆ ਹੈ। ਕੈਮਰਾਮੈਨ ਜਤਿੰਦਰਪਾਲ ਓਟੇ ਦੇ ਨਾਲ ਗੁਰਵਿੰਦਰ ਸਿੰਘ, Sky News Punjab.